ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm 'ਚ ਤੁਹਾਡਾ ਬਹੁਤ ਬਹੁਤ welcome. ਅੱਜ ਵੀਰ ਲੱਖੇ ਕੋ ਆਏ, ਆਓ ਲੈਨੇ ਜਾਣਕਾਰੀ ਵੀਰ ਕੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Manmeet dairy farm ਨੂੰ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਸਬਸਕ੍ਰਾਈਬਰ ਕਰੋ, ਜਿਹੜੀ ਆਉਣ ਵਾਲੀ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਭੈਣ ਭਰਾਵਾਂ ਤੱਕ ਪਹੁੰਚ ਸਕੇ।
ਸਬਸਕ੍ਰਾਈਬ ਪਹੁੰਚ ਸਕੇ, ਐਡਰੈਸ ਦੱਸ ਦਿਓ ਵੀਰ ਜੀ ਪਹਿਲਾਂ।
ਐਡਰੈਸ ਆਪਣਾ ਵੀਰ ਜੀ ਹੈਗਾ ਜੋ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਨੂੰ ਹੈਗਾ ਜੋ 3 ਕਿਲੋਮੀਟਰ, ਮਜੀਠਾ ਸਾਨੂੰ ਹੈਗਾ ਜੋ 7 ਕਿਲੋਮੀਟਰ, ਤਹਿਸੀਲ ਮਜੀਠਾ।
ਤਹਿਸੀਲ ਮਜੀਠਾ। ਤੇ ਵੀਰ ਜੀ ਕਿੰਨੇ ਪਸ਼ੂ ਅੱਜ?
ਅੱਜ ਪਸ਼ੂ ਵੀਰ ਜੀ ਆਪਣੇ ਕੋਲ ਦੋ ਪਸ਼ੂ ਆ, ਇੱਕ ਦੂਜੇ ਸੂਏ ਸੂਈ ਝੋਟੀ ਤਿਆਰ ਆ, ਇੱਕ ਆ ਮੈਂ ਤੀਜੇ ਸੂਏ ਸੂਈ ਜੋ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਸਿਹਤਾਂ ਦੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਚੰਗੀ ਮੱਝ ਵੀਰ ਜੀ।
ਆਹ ਕਿੰਨਵੇਂ ਸੂਏ ਵੀਰ ਜੀ?
ਸੂਆ ਤੀਜਾ ਸੂਈ, ਪਰ ਦੁੱਧ ਹੁਣ 14 ਕਿਲੋ ਠੰਡਾ ਕਰਕੇ।
ਤੀਜੇ ਸੂਏ ਵੀਰ।
ਗੱਲਾਂ ਬਾਤਾਂ ਲਾਣੀ ਵੀਰ ਹੈਗਾ ਆ।
ਨਹੀਂ ਵੀਰ ਜੀ, ਖੋਲੋ ਹਾਂ ਵੀਰ ਜੀ, ਵੇਖੋ ਵੀਰ ਜੀ ਫੇਸ ਵੇਖ ਲਓ ਮਹੀਂ ਦਾ, ਵੇਖੋ ਕਿੱਡਾ ਸੋਹਣਾ ਮਹੀਂ ਹੈ, ਚੰਗੀ।
ਹਾਂ ਵਾਲਾ ਤੀਰ ਨਹੀਂ ਬਚਣ ਵਾਲੀਆਂ ਗੱਲਾਂ, ਦੁੱਧ ਮੌਕੇ ਤੇ ਥਣ ਚੱਡਾ ਵਿਖਾ ਵੀਰ।
ਵੀਰ ਜੀ ਮਗਰ ਮਗਰ ਹੋ ਗਏ ਫੇਰ ਨਾ ਵਿਖਾਓ, ਇੱਧਰ ਮਗਰ ਹੋ ਕੇ ਵਿਖਾਓ। ਮੈਂ
ਕੋਈ ਟਾਈਮ ਨਹੀਂ ਲੱਗਾ ਵੀਰ।
ਨਹੀਂ ਵਾਕਿਆ ਵੀਰ ਜੀ ਹੈਗੀ ਮਹੀਂ ਜਿਹਨੂੰ ਕਹਿੰਦਾ ਵਾਕਿਆ ਵੀਰ ਜੀ। ਥਾਣ ਵੇਖੋ ਕਿੱਡਾ ਸੋਹਣਾ ਲੱਗਾ ਵਾ ਮਹੀਂ ਨੂੰ, ਚੰਗੀ ਮਹੀਂ ਵੇਖੋ, ਠੰਡੀ ਸੀਲ ਆ,
ਮੈਂ ਵੇਖੋ ਵੀਰ ਜੀ, ਮੈਂ ਹਾਥੀ ਆ ਵੀਰ ਜੀ, ਹਾਥੀ ਪਲਿਆ, ਹਾਥੀ
ਹਾਥੀ ਪਲਿਆ ਵੀਰ ਜੀ, ਇੱਧਰ
ਪਲਿਆ ਪਲਿਆ ਵੀਰ ਜੀ, ਹੈ ਵੀ ਗੱਲ ਹੈ। ਡੰਗਰ ਵਾਕਿਆ ਬਹੁਤ ਸੋਹਣਾ ਵੀਰ ਜੀ, ਜਿਹੜੇ ਕੁਆਲਿਟੀ ਵਾਲਾ ਕੱਢਿਆ ਵਾ।
ਵੀਰ ਜੀ, ਨਸਲ ਜਾਤ ਵਾਲੀ ਨਿੱਕੀ ਜੀ ਮਹੀਂ ਦੀ ਬੂਥੀ ਜਾਂ ਨਿੱਕੀ ਜੀ।
ਨਹੀਂ ਨਿੱਕੀ ਜੀ ਵੀਰ ਜੀ, ਹੈ ਹੀ ਚੰਗੀ ਮਹੀਂ ਏ।
ਕਟਾ ਵਿਖਾਓ ਮਗਰ।
ਆਹ ਵੇਖੋ ਵੀਰ ਜੀ ਕੱਟਾ ਵੇਖੋ,
ਬਾਰਡਰ ਤੋਂ ਲਈ ਆ ਵੀਰ ਜੀ, ਇਧਰੋਂ ਆਪਣੇ ਰਾਣੀਆਂ ਬਾਰਡਰ ਤੋਂ ਝੋਟੀ ਲਈ ਆ।
ਇਹ ਕਟਾ ਵੀਰ ਜੀ
ਬਾਰਡਰ ਤੋਂ ਵੀਰ ਕਹਿੰਦਾ ਝੋਟੀ ਲਈ। ਤੇ ਵੇਖੋ ਵੀਰ ਜੀ ਕੱਟਾ ਨੀਲੀ ਪਿਓਰ ਚਮਦਾ ਨਾ ਬੂੜੀ ਚ
ਪਿਓਰ ਨੀਲੀ ਦਾ, ਪਿਓਰ ਨੀਲਾ ਰਾਵੀ ਦਾ ਕਟਾ।
ਕਾ ਚੱਡਾ ਚੁੱਡਾ ਵੀਰ ਮੇਰਾ ਚੈੱਕ ਥਣ ਥੁਣ ਕਰਾ।
ਰਾਵੀ ਦਾ। ਵੇਖੋ ਕਿੱਡਾ ਸੋਹਣਾ ਚੱਡਾ, ਵੇਖੋ ਵੀਰ ਜੀ ਕੁਆਲਿਟੀ ਫੇਸ ਵੇਖੋ ਚੱਡੇ ਦੀ, ਕਿੱਡਾ ਸੋਹਣਾ ਵੇਖੋ ਵੀਰ ਜੀ ਲੱਗਾ ਵਾ।
ਹਾਂਜੀ।
ਚੰਗੀ ਵੀਰ ਜੀ ਦੁੱਧ, ਹਾਥੀ ਆ, ਕੋਈ ਵੀਰ ਆਵੇ ਨਾ ਆਵੇ ਪਰ ਹਾਥੀ ਪਲਿਆ, ਪਲਿਆ ਪੂਰਾ।
ਚੰਗੀ ਵੀਰ ਜੀ ਮਹੀਂ ਹੈ ਹੀ ਚੰਗੀ ਜਿਹੜੀ ਚੀਜ਼ ਹੈ, ਹਾਥੀ ਹੈਗਾ ਵੀਰ ਜੀ। ਤੇ ਵੀਰ ਜੀ ਇਹਦਾ ਕੀ ਮੁੱਲ ਕਰਦੇ ਆ?
ਮੁੱਲ ਜਿੰਨਾ ਮਰਜੀ ਡੇਢ ਕਰਾ ਲਈਏ, 1.40 ਤੇ ਹਾਂ ਨਾ ਮੀ 1.20 ਦੀ ਦੇ ਦਾਂ,
ਹਾਂਜੀ, ਇੱਕ ਵੀਹ ਦੀ। ਹੋਰ ਵੀਰ ਜੀ ਮਾਨ ਕਰੀਏ ਵੀਰ ਜੀ, ਜਾਇਜ਼ ਕਰੋ ਆਪਣਾ।
ਨਹੀਂ, ਇੱਕ ਵੀ ਜ਼ਿਆਦਾ ਆ, ਕੋਈ ਇੱਕ ਵੀ ਨਹੀਂ ਆ, ਕੋਈ ਇੱਕ 15 ਨਹੀਂ ਆ,
ਖਰਚਾ ਨਹੀਂ ਚੜਿਆ ਕੋਈ ਵੀ।
ਹਾਂਜੀ
ਕੋਈ ਮਹੀਂ ਤੇ ਖਰਚਾ ਨਹੀਂ ਆ, ਬਸ ਤੁਹਾਨੂੰ ਕਿਰਾਇਆ ਦਿੱਤਾ, ਕੋਈ ਦਲਾਲੀ ਨਹੀਂ, ਕੋਈ ਸ਼ਲਾਲੀ ਨਹੀਂ ਆ।
ਹਾਂਜੀ,
ਇਹ ਮਹੀਂ ਹਾਂ ਨਾ 1,10,000 ਦੀ ਦੇ ਦਾਂਗੇ।
10 ਦੀ ਦੇ ਦਾਂਗੇ, ਪਰ ਆਉਂਦੀ ਨਹੀਂ ਆ।
1,10,000 ਦੀ ਵੀਰ ਕਹਿੰਦਾ ਦੇ ਦਾਂਗੇ। ਤੇ ਕੋਈ ਵੀਰ ਆਊ,
ਇੱਕ 30 40 ਨੂੰ ਮਾਤ ਪਾ ਦੂ, ਇੱਕ ਬੰਨੇ ਇੱਕ 40 ਦੀ ਬੰਦ ਤੇ ਇੱਕ ਬੰਨੇ ਇੱਧਰ ਸਾਡੀ ਮਹੀਂ
ਦੇਖੋ ਮੈਂ
ਜੇ ਵੀਰ ਕਹਿੰਦਾ ਕੋਈ ਵੀਰ ਦੂਰੋਂ ਚੱਲ ਕੇ ਆਊਗੇ ਤਾਂ ਮਾਨਤਾਨ ਹੋਰ ਵੀਰ ਕਹਿੰਦਾ ਕਰ ਦਾਂਗੇ।
ਕਰ ਦਾਂਗੇ।
ਪੜਨ ਵਾਲਾ ਲੇਵਾ ਮੈਨੂੰ ਲੱਗਾ ਜੋ, ਤੇ ਪੂਰੇ ਮਹੀਂ ਦੇ ਅੱਖਰ ਜਿਹੜੇ ਨਾ ਪੂਰੇ ਸਹੀ ਮੈਂ ਦੇ ਅੱਖਰ ਆ।
ਲੱਗਾ ਲੱਗਾ ਵੀਰ ਜੀ ਵੇਖੋ ਸਹੀ ਵੀਰ ਜੀ, ਥਾਣ ਵੇਖੋ ਕੱਲਾ ਕੱਲਾ ਲੱਗਾ ਫਿਰ ਕੁਆਲਿਟੀ ਦਾ।
ਇੱਕ ਵੀਰ ਜੀ ਤੁਹਾਡੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ, 1 ਰੁਪਈਏ ਦਾ ਮਹੀਂ ਦੇ ਵਿੱਚ ਫਾਲਟ ਹੋਊਗਾ ਨਾ, ਅਸੀਂ ਜ਼ਿੰਮੇਵਾਰ ਹੈ।
ਹਾਂਜੀ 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 ਵੀਰ ਜੀ, ਠੀਕ ਆ ਵੀਰ ਜੀ। ਤੇ ਦੂਜੀ ਵੀਰ ਜੀ ਦੱਸਿਓ।
ਆਹ ਆ ਗਈ ਤੀਜਾ ਸੂਆ ਮੂੰਹੋਂ 6 ਦੰਦ,
6 ਦੰਦ ਵੀਰ ਕਹਿੰਦਾ ਮੂੰਹੋਂ,
ਪਹਿਲੇ ਸੂਏ ਦਾ ਰਿਕਾਰਡ 14 ਕਿਲੋ ਦਾ ਆ।
ਪਹਿਲੇ ਸੂਏ ਦਾ 14 ਕਿਲੋ ਰਿਕਾਰਡ ਵੀਰ ਕਹਿੰਦਾ।
ਕੱਟੀ ਵੇਖ ਲਾ ਵੀਰ ਮੇਰਾ,
ਕੱਟੀ ਵੀਰ ਜੀ ਮੂੰਹ ਤੋਂ ਪਤਾ ਲੱਗਦਾ ਚੰਗੀ ਆ,
ਪੂਰੀ ਕਾਲੀ ਸ਼ਾਹ ਜਾਨ ਵਰਗੀ ਝੋਟੀ
ਬੰਬ ਆ ਬੰਬ।
ਬੰਬ ਹੈ ਵੀਰ ਜੀ ਚੰਗੀ, ਜਿਹੜੀ ਚੀਜ਼ ਚੰਗੀ ਉਹਨੂੰ ਚੰਗੀ ਕਹਿਣਾ ਵੀਰ ਜੀ।
ਇਹ ਜਿਹੜੇ ਘਰਾਂ ਚੋਂ ਮਾਲ ਆਉਂਦਾ ਇੱਕ ਇੱਕ ਤੋਹਫੇ ਹੀ।
ਨਹੀਂ ਨਹੀਂ ਵਧੀਆ ਵੀਰ ਜੀ ਹੈ ਦੋਵੇਂ ਡੰਗਰ ਵੀ।
ਸ਼ਕਲ ਖਾ ਵੀਰ, ਸ਼ਕਲ ਵਿਖਾ, ਸਿੰਗੀ ਵਿਖਾ, ਸਿੰਗੀ
ਵੇਖੋ ਵੀਰ ਜੀ ਸਿੰਗੀ ਬਹੁਤ ਵਧੀਆ ਵੀਰ ਜੀ ਲੱਗੀ। ਵੇਖੋ ਇਹਦਾ, ਵੇਖੋ ਵੀਰ ਜੀ ਤਨ ਲੇਵਾ ਵੇਖੋ ਕਿੱਡਾ ਸੋਹਣਾ ਲੱਗਾ ਝੋਟੀ ਨੂੰ।
ਥੱਬਾ ਪਾਈ ਫਿਰਦੀ ਏ ਵੀ
ਹੈਗੀ ਵੀਰ ਜੀ ਚੰਗੀ ਝੋਟੀ ਸੋਹਣੀ ਵੇਖੋ।
ਵੀਰ ਜੀ। 3-4 ਦਿਨ ਰਹਿ ਗਏ ਸੂਣ ਚ, ਪਰ ਥੱਬਾ ਪਾ ਦੂਗੀ।
ਨਹੀਂ ਵੀਰ ਜੀ ਚੰਗੀ ਝੋਟੀ ਹੈ ਵੀ।
ਵਿਖਾਓ ਵੀਰ ਜੀ,
ਵੇਖੋ ਵੀਰ ਜੀ ਫੇਸ ਵੇਖ ਲਓ, ਚੰਗੀ ਝੋਟੀ ਮਾਰੀ ਵੀਰ ਜੀ, ਹੱਥ ਤੋੜਿਓ।
ਪੱਲਾ ਪੁੱਲਾ ਵਿਖਾਓ।
ਵੇਖੋ ਵੀਰ ਜੀ
ਪੂਰਾ ਥੱਬਾ ਪਾਈ।
ਵਾਕਿਆ ਵੀਰ ਹੁਣਾਂ ਕਿਹਾ ਤੋਹਫੇ ਕੱਢ ਕੇ ਲਿਆਂਦੇ ਵੀਰ ਹੁਣਾਂ, ਕਿੱਡੇ ਸੋਹਣੇ ਥਣ ਲੇਵਾ, ਕਿੱਡਾ ਕਿੱਡਾ ਸੋਹਣਾ ਲੱਗਾ ਝੋਟੀਆਂ ਨੂੰ।
ਮੈਂ ਵੱਡੀਆਂ ਝੋਟੀਆਂ।
ਵੱਡੀਆਂ ਝੋਟੀ।
ਝੋਟੀਆਂ ਵੱਡੀਆਂ।
ਵੇਖੋ ਵੀਰ ਜੀ, ਕੋਈ ਵੀਰ ਆਪਣਾ ਆਵੇ ਸੱਜਣ ਦੂਰੋਂ ਨੇੜਿਓਂ, ਝੋਟੀ ਦੇ ਲਾਗੇ ਆ ਕੇ ਵੇਖੇ, ਝੋਟੀ ਦੀ ਜਿਹੜੀ ਚਮੜੀ ਹੈ ਨਾ, ਆਹ ਵੇਖੋ, ਆਹ ਵੇਖੋ
ਹਾਂਜੀ ਹਾਂਜੀ ਵੀਰ ਜੀ, ਹਾਂ ਹਾਂਜੀ ਹਾਂਜੀ ਵੀਰ ਜੀ,
ਗੱਤਾ ਗੱਤਾ।
ਗੱਤਾ ਪੂਰਾ ਟੈਰੀਕਾਰਡ ਕੱਪੜਾ ਜਿੱਦਾਂ ਹੁੰਦਾ ਉਦਾਂ ਦੀ ਚਮੜੀ ਕੱਟੀ।
ਹਾਂਜੀ
ਵੀਰ ਜੀ, ਦੁੱਧ 15 ਕਿਲੋ ਕੱਢੂ ਝੋਟੀ ਚੰਗੀ।
ਠੀਕ ਹੈ ਵੀਰ ਜੀ। 15 ਕਿਲੋ ਵੀਰ ਕਹਿੰਦਾ ਦੁੱਧ ਕੱਢੂਗੀ ਤੇ
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਹਾਂ ਨਾ ਹੀ ਆ ਨਾ, ਇਹ ਵੀ ਇੱਕ 15 ਦੀ ਦੇ ਦਾਂਗੇ।
ਇੱਕ 15 ਵੀਰ ਜੀ ਹੋਰ ਕਰੀਏ ਮਾਨ,
ਇੱਕ 15 ਜੋ ਵੀਰ ਭਰਾਵਾਂ ਦਾ ਆਏ ਗਏ ਦੂਰੋਂ ਦਾ ਨੇੜਿਆਂ ਦਾ ਮਾਨ ਤਾਨ ਕਰਾਂਗੇ,
ਇੱਕ 13 ਦੀ ਦੇ ਦਈਏ।
ਜਾਇਜ਼ ਦੇ ਦੇਣੀ 15 15 ਹਜ਼ਾਰ ਹੀ ਛੋਟਾ ਆ, ਦੇ ਦਾਂਗੇ।
ਨਹੀਂ, ਇੱਕ 13 ਦੇ ਦਈਏ।
ਦੇ ਦਾਂਗੇ ਕੋਈ ਨਹੀਂ।
ਵੀਰ ਕਹਿੰਦਾ ਦੇ, ਵੀਰ ਨੇ ਮਾਨ ਕੀਤਾ। ਵੀਰ ਕਹਿੰਦਾ ਜੇ ਕੋਈ ਵੀਰੋ ਦੂਰੋਂ ਆਊਗਾ ਚੱਲ ਕੇ ਹੋਰ ਵੀ ਮਾਨ ਕਰ ਦਾਂਗੇ। ਤੇ ਵੀਰ ਜੀ ਐਡਰੈਸ ਦੱਸ ਦਿਓ ਆਪਣਾ ਫੇਰ।
ਐਡਰੈਸ ਭਾਜੀ ਆਪਣਾ ਹੈਗਾ ਜੋ ਨੰਬਰ ਹੈਗਾ 9814624311 ਤੇ 9815097203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਆਪਣੇ ਭਰਾਵਾਂ ਦਾ ਲੱਖਾ ਜੱਸਾ Manmeet dairy farm ਹੈ, ਤਿੰਨੇ ਭਰਾ ਨਾਲ ਸਾਥ ਦਿਓ, ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ, ਵੱਧ ਤੋਂ ਵੱਧ ਜੋੜੇ ਗਰੁੱਪਾਂ ਫੇਸਬੁੱਕਾਂ ਸਾਰਿਆਂ ਵਿੱਚ ਖਿਲਾਰ ਦਿਓ।
ਤੇ ਵੱਧ ਤੋਂ ਵੱਧ ਸਾਨੂੰ ਹਾਂ ਵੀਰ ਜੀ, ਬਾਕੀ ਇਹਨਾਂ ਦਾ ਡੰਗਰ ਸਾਫ਼ ਹੁੰਦਾ ਵੀਰਾਂ ਨੇ ਜਦੋਂ ਡੰਗਰ ਵੇਚਿਆ ਚੰਗਾ ਵੇਚਿਆ, ਕੁਆਲਿਟੀ ਦਾ ਵੇਖਿਆ, ਡੰਗਰ ਵੀ ਚੰਗਾ ਨਿਕਲ
ਡੰਗਰ ਸਾਰੇ ਭਰਾਵਾਂ ਏਰੀਆ ਸਾਨੂੰ ਕਿਹੜਾ ਏਰੀਆ ਜਾਂਦਾ, ਮਾਲਵਾ ਏਰੀਆ ਸਾਨੂੰ ਭਰਾ ਜਾਂਦੇ ਆ, ਮਾਝਾ ਦੁਆਬਾ ਸਾਰੇ ਏਰੀਆ ਜਾਂਦੇ।
ਜਾਂਦਾ ਜਾਂਦਾ ਵੀਰ ਜੀ, ਜਾਂਦਾ ਜਾਂਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।